ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਵਾ, ਅੱਠ ਸਿਲਾਈਆਂ ਵਿੱਚ ਕੰਪਲੀਟ ਹੁੰਦਾ ਵਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਡਿਜ਼ਾਈਨ ਦੇ ਛੇ ਕੁੰਡੇ ਗਿਣ ਲੈਣੇ, ਫਿਰ ਛੇ, ਫਿਰ ਛੇ, ਛੇ ਛੇ ਕੁੰਡੇ ਗਿਣਦੇ ਹੋਏ ਪੰਜ ਕੁੰਡੇ ਵੱਧ ਰੱਖਣੇ ਆ। ਇੱਕ ਇੱਧਰਲੀ ਸਾਈਡ ਵਾਸਤੇ, ਇੱਕ ਲਾਸਟ ਵਾਸਤੇ, ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਵਾਸਤੇ। ਕੁੰਡੇ ਪਾਉਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ, ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਤੁਸੀਂ ਆਪਣੇ ਬੇਸਿਕ ਕਲਰ ਨਾਲ ਹੀ ਬਣਾਉਣੀ ਆ। ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਹੀ ਬਣਾ ਲੈਣਾ। ਇਹ ਤਿੰਨ ਸਿਲਾਈਆਂ ਦਾ ਗੈਪ ਵਾ, ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੋਣਾ ਵਾ। ਪਹਿਲੀ ਸਿਲਾਈ ਦੇ ਵਿੱਚ ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਲੈਣਾ, ਦੂਸਰੀ ਸਿਲਾਈ 'ਚ ਪੁੱਠਾ, ਤੀਸਰੀ ਸਿਲਾਈ ਫਿਰ ਸਿੱਧੀ ਬਣਾਉਣੀ ਆ, ਚੌਥੀ ਸਿਲਾਈ 'ਚ ਡਿਜ਼ਾਈਨ ਬਣਨਾ ਵਾ। ਇਹ ਮੈਂ ਸਿੱਧੀ ਪੁੱਠੀ ਸਿਲਾਈ ਬਣਾ ਕੇ ਫਿਰ ਮੈਂ ਤੁਹਾਨੂੰ ਦਿਖਾਉਣੀ। ਸਿੱਧੀ ਪੁੱਠੀ ਸਿਲਾਈ ਕੰਪਲੀਟ ਹੋ ਗਈ ਆ। ਹੁਣ ਫਿਰ ਇੱਕ ਵਾਰ ਫਿਰ ਤੀਸਰੀ ਸਿਲਾਈ ਫਿਰ ਸਿੱਧੀ ਬਣਾਉਣੀ। ਇਹ ਤਿੰਨ ਸਿਲਾਈਆਂ ਦਾ ਗੈਪ ਪਾਇਆ ਵਾ। ਡਿਜ਼ਾਈਨ ਅੱਠ ਸਿਲਾਈਆਂ ਦਾ ਹੀ ਆ, ਤਿੰਨ ਸਿਲਾਈਆਂ ਦਾ ਵਿੱਚ ਗੈਪ ਵਾ। ਪਹਿਲੀ ਸਿਲਾਈ ਵੀ ਸਿੱਧੀ ਬਣਾਈ, ਦੂਸਰੀ ਵੀ, ਤੀਸਰੀ ਸਿਲਾਈ ਵੀ, ਸਾਰੇ ਕੁੰਡਿਆਂ ਨੂੰ ਸਿੱਧਾ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਸ਼ੁਰੂ ਹੋਣੀ ਆ। ਇਹ ਮੈਂ ਸਿੱਧੀ ਸਿੱਧੀ ਬਣਾ ਕੇ ਫਿਰ ਡਿਜ਼ਾਈਨ ਤੇ ਦਿਖਾਉਣੀ ਤੁਹਾਨੂੰ। ਇਹ ਤਿੰਨ ਸਿਲਾਈਆਂ ਸਿੱਧੀਆਂ ਪੁੱਠੀਆਂ ਬਣਾ ਲਈਆਂ ਵਾ। ਹੁਣ ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ ਸ਼ੁਰੂ ਹੋਣੀ ਆ। ਡਿਜ਼ਾਈਨ ਦੀ ਪਹਿਲੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ ਵਾ। ਆ ਵੇਖੋ, ਰੈੱਡ ਕਲਰ ਮੈਂ ਪਹਿਲਾਂ ਹੀ ਲਾਇਆ ਵਾ। ਐਕਸਟਰਾ ਕੁੰਡਾ ਲਾਹ ਕੇ ਰੈੱਡ ਕਲਰ ਦਾ ਧਾਗਾ ਬਾਹਰ ਨੂੰ ਕਰ ਲੈਣਾ। ਇਹਨੂੰ ਬਾਹਰ ਨੂੰ ਕਰਕੇ ਤਿੰਨ ਕੁੰਡੇ ਬਣਾਉਣੇ ਪੁੱਠੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਬਣਾ ਲਏ। ਧਾਗਾ ਜਿਹੜਾ ਰੈੱਡ ਵਾ ਉਹਨੂੰ ਅੰਦਰ ਨੂੰ ਕਰ ਲੈਣਾ। ਦੁਬਾਰਾ ਫਿਰ ਤਿੰਨ ਕੁੰਡੇ ਹੋਰ ਬਣਾਉਣੇ, ਇੱਕ, ਦੋ, ਤਿੰਨ। ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਛੇ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਪੁੱਠੀ ਵਿੱਚ ਬਣਾਉਣਾ। ਰੈੱਡ ਕਲਰ ਦੇ ਧਾਗੇ ਨੂੰ ਬਾਹਰ ਨੂੰ ਕਰ ਲੈਣਾ। ਤਿੰਨ ਕੁੰਡੇ ਪੁੱਠੇ, ਇੱਕ, ਦੋ, ਤਿੰਨ। ਫਿਰ ਰੈੱਡ ਕਲਰ ਦੇ ਧਾਗੇ ਨੂੰ ਅੰਦਰ ਨੂੰ ਲੈ ਆਉਣਾ, ਫਿਰ ਤਿੰਨ ਕੁੰਡੇ ਬਣਾਉਣੇ।
ਇੱਕ, ਦੋ, ਤਿੰਨ। ਪਹਿਲੀ ਸਿਲਾਈ ਵਿੱਚ ਇਹੀ ਛੇ ਛੇ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਆ ਵੇਖੋ, ਇਸ ਤਰੀਕੇ ਨਾਲ ਧਾਗਾ ਆ ਜਾਣਾ ਵਾ। ਦੁਬਾਰਾ ਫਿਰ ਰੈੱਡ ਕਲਰ ਨੂੰ ਬਾਹਰ ਵਾਲੇ ਪਾਸੇ ਨੂੰ ਕਰ ਲੈਣਾ। ਬਾਹਰ ਨੂੰ ਕਰਕੇ ਤਿੰਨ ਕੁੰਡੇ ਬਣਾਉਣੇ, ਇੱਕ, ਦੋ, ਤਿੰਨ। ਰੈੱਡ ਕਲਰ ਦੇ ਧਾਗੇ ਨੂੰ ਅੰਦਰ ਨੂੰ ਲੈ ਆਉਣਾ, ਫਿਰ ਤਿੰਨ ਕੁੰਡੇ ਬਣਾਉਣੇ। ਇਸੇ ਤਰ੍ਹਾਂ ਹੀ ਪਹਿਲੀ ਸਿਲਾਈ ਡਿਜ਼ਾਈਨ ਦੀ ਕੰਪਲੀਟ ਕਰਨੀ। ਰੈੱਡ ਕਲਰ ਦਾ ਧਾਗਾ ਫਿਰ ਅੰਦਰ ਨੂੰ ਕਰ ਲੈਣਾ, ਤਿੰਨ ਕੁੰਡੇ ਫਿਰ ਬਣਾ ਲੈਣੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਧਾਗਾ ਫਿਰ ਅੰਦਰ ਨੂੰ ਕਰ ਲੈਣਾ। ਲਾਸਟ ਵਿੱਚ ਚਾਰ ਕੁੰਡੇ ਧਾਗਾ ਬਾਹਰ ਨੂੰ ਕਰਕੇ ਤਿੰਨ ਕੁੰਡੇ ਵਾਈਟ ਕਲਰ ਨਾਲ ਹੀ ਬਣਾ ਲੈਣੇ। ਦੋ, ਤਿੰਨ, ਧਾਗਾ ਅੰਦਰ ਨੂੰ ਲੈਣਾ, ਲਾਸਟ ਵਿੱਚ ਐਕਸਟਰਾ ਕੁੰਡਾ ਬਣਾ ਲੈਣਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ। ਡਿਜ਼ਾਈਨ ਦੀ ਦੂਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ। ਐਕਸਟਰਾ ਕੁੰਡਾ ਲਾਹ ਲੈਣਾ, ਰੈੱਡ ਧਾਗੇ ਨੂੰ ਅੰਦਰ ਨੂੰ ਲੈ ਆਉਣਾ। ਇਹ ਤਿੰਨ ਕੁੰਡੇ ਜਿਹੜੇ ਆ, ਇਹਨੂੰ ਅੰਦਰ ਨੂੰ ਲਿਆ ਕੇ ਸਿੱਧੇ ਹੀ ਬਣਾ ਲੈਣੇ। ਇੱਕ, ਦੋ, ਤਿੰਨ। ਰੈੱਡ ਧਾਗੇ ਨੂੰ ਫਿਰ ਬਾਹਰ ਨੂੰ ਕਰ ਦੇਣਾ। ਦੂਸਰੀ ਸਿਲਾਈ ਵੀ ਇਸੇ ਤਰ੍ਹਾਂ ਹੀ ਸਾਰੀ ਕੰਪਲੀਟ ਕਰਨੀ ਆ। ਇਹ ਦੋ ਧਾਗੇ ਹੋ ਗਏ ਆ। ਦੁਬਾਰਾ ਫਿਰ ਇਸੇ ਤਰ੍ਹਾਂ ਹੀ ਕਰਨਾ। ਰੈੱਡ ਧਾਗੇ ਨੂੰ ਅੰਦਰ ਨੂੰ ਲੈ ਆਉਣਾ, ਤਿੰਨ ਕੁੰਡੇ ਸਿੱਧੇ, ਫਿਰ ਰੈੱਡ ਕਲਰ ਦੇ ਧਾਗੇ ਨੂੰ ਬਾਹਰ ਨੂੰ ਕਰ ਦੇਣਾ, ਫਿਰ ਤਿੰਨ ਕੁੰਡੇ ਬਣਾਉਣੇ। ਦੂਸਰੀ ਸਿਲਾਈ ਵੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਦੋ ਦੋ ਧਾਗੇ ਹੋ ਜਾਣੇ। ਇਹ ਮੈਂ ਬਣਾ ਕੇ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ ਆ। ਐਕਸਟਰਾ ਕੁੰਡਾ ਲਾਹ ਲੈਣਾ, ਰੈੱਡ ਕਲਰ ਦਾ ਧਾਗਾ ਬਾਹਰ ਨੂੰ ਕਰ ਦੇਣਾ।
ਤਿੰਨ ਕੁੰਡੇ ਬਣਾ ਲੈਣੇ, ਫਿਰ ਧਾਗਾ ਅੰਦਰ ਨੂੰ ਕਰ ਦੇਣਾ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ ਆ। ਇਹ ਮੈਂ ਬਣਾ ਕੇ ਚੌਥੀ ਸਿਲਾਈ ਤੇ ਡਿਜ਼ਾਈਨ ਬਣਨਾ, ਚੌਥੀ ਸਿਲਾਈ ਤੇ ਦਿਖਾਉਣੀ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਬਣਾ ਕੇ ਚੌਥੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਇਸ ਤਰੀਕੇ ਨਾਲ ਤਿੰਨ ਤਿੰਨ ਧਾਗੇ ਆ ਗਏ ਆ। ਚੌਥੀ ਸਿਲਾਈ ਵਿੱਚ ਡਿਜ਼ਾਈਨ ਬਣਨਾ, ਚੌਥੀ ਸਿਲਾਈ ਸਿੱਧੀ ਸਾਈਡ ਤੋਂ ਐਕਸਟਰਾ ਕੁੰਡਾ ਲਾਹ ਲੈਣਾ, ਇੱਕ ਕੁੰਡਾ ਐਕਸਟਰਾ ਕੁੰਡਾ ਲਾਹ ਕੇ ਇੱਕ ਕੁੰਡਾ ਬਣਾ ਲੈਣਾ। ਅਗਲੇ ਕੁੰਡੇ ਤੇ ਡਿਜ਼ਾਈਨ ਬਣਨਾ, ਹੇਠੋਂ ਦੀ ਸਿਲਾਈ ਨੂੰ ਪਾਉਣਾ, ਇਹ ਕੁੰਡੇ ਨੂੰ ਹੇਠੋਂ ਦੀ ਲੈ ਆਉਣਾ ਇਸ ਤਰੀਕੇ ਨਾਲ। ਇਹਨੂੰ ਬਣਾਉਣਾ ਨਹੀਂ, ਇਹਨੂੰ ਹੁਣ ਰੈੱਡ ਕਲਰ ਦੇ ਨਾਲ ਬਣਾ ਲੈਣਾ। ਅੱਗੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਵਾਈਟ ਕਲਰ ਨਾਲ ਬਣਾ ਲੈਣੇ। ਅਗਲੇ ਫਿਰ ਸੈਂਟਰ ਵਾਲੇ ਕੁੰਡੇ ਤੇ ਡਿਜ਼ਾਈਨ ਬਣਨਾ, ਹੇਠੋਂ ਦੀ ਸਿਲਾਈ ਨੂੰ ਪਾਉਣਾ, ਕੁੰਡੇ ਨੂੰ ਇਸ ਤਰੀਕੇ ਨਾਲ ਲੈ ਆਉਣਾ। ਇਹਨੂੰ ਰੈੱਡ ਕਲਰ ਦੇ ਨਾਲ ਬਣਾਉਣਾ। ਫਿਰ ਪੰਜ ਕੁੰਡੇ ਵਾਈਟ ਕਲਰ ਦੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਫਿਰ ਵਾਈਟ ਕਲਰ ਦੇ। ਦੁਬਾਰਾ ਫਿਰ ਸਿਲਾਈ ਨੂੰ ਹੇਠੋਂ ਦੀ ਪਾ ਕੇ ਕੁੰਡੇ ਨੂੰ ਹੇਠੋਂ ਦੀ ਲੈ ਆਉਣਾ, ਇਹਨੂੰ ਰੈੱਡ ਕਲਰ ਨਾਲ ਬਣਾ ਲੈਣਾ। ਡਿਜ਼ਾਈਨ ਦੀ ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਦੋ, ਤਿੰਨ, ਚਾਰ, ਪੰਜ ਕੁੰਡੇ ਵਾਈਟ ਦੇ ਬਣਾ ਲਏ। ਇਹਨੂੰ ਕੁੰਡੇ ਨੂੰ ਹੇਠੋਂ ਦੀ ਕੱਢ ਦੇਣਾ। ਇਹਨੂੰ ਹੁਣ ਰੈੱਡ ਕਲਰ ਨਾਲ ਬਣਾ ਲੈਣਾ। ਚੌਥੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਫਿਰ ਦਿਖਾਉਣੀ ਆ। ਵੇਖੋ, ਚਾਰ ਸਿਲਾਈਆਂ ਡਿਜ਼ਾਈਨ ਦੀਆਂ ਬਣ ਗਈਆਂ, ਡਿਜ਼ਾਈਨ ਬਣ ਗਿਆ। ਹੁਣ ਫਿਰ ਇਹੀ ਚਾਰ ਸਿਲਾਈਆਂ ਬਣਾਉਣੀਆਂ। ਹੁਣ ਆਪਣੇ ਵਾਈਟ ਕਲਰ ਨਾਲ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਬਣਾ ਲੈਣਾ, ਫਿਰ ਸਿੱਧਾ ਬਣਾਉਣਾ, ਫਿਰ ਪੁੱਠਾ, ਫਿਰ ਸਿੱਧਾ। ਇਹ ਚਾਰ ਸਿਲਾਈਆਂ ਬਣਾ ਕੇ ਫਿਰ ਡਿਜ਼ਾਈਨ ਬਣਨਾ। ਇਹ ਮੈਂ ਬਣਾ ਕੇ ਵਾਈਟ ਕਲਰ ਦੇ ਨਾਲ ਸਾਰੇ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾਉਣਾ। ਇਹ ਵਾਈਟ ਕਲਰ ਨਾਲ ਸਾਰੇ ਕੁੰਡਿਆਂ ਨੂੰ ਇਸ ਤਰੀਕੇ ਨਾਲ ਪੁੱਠਾ ਪੁੱਠਾ ਹੀ ਬਣਾ ਲੈਣਾ।
ਇੱਕ ਪੁੱਠੀ ਸਿਲਾਈ ਬਣਾਉਣੀ, ਇੱਕ ਸਿੱਧੀ, ਫਿਰ ਪੁੱਠੀ, ਫਿਰ ਸਿੱਧੀ। ਇਹ ਚਾਰ ਸਿਲਾਈਆਂ ਬਣਾ ਕੇ ਅਗਲੀ ਸਿਲਾਈ 'ਚ ਡਿਜ਼ਾਈਨ ਬਣਨਾ। ਇਹ ਫਿਰ ਮੈਂ ਸਿੱਧੀਆਂ ਪੁੱਠੀਆਂ ਬਣਾ ਕੇ ਫਿਰ ਦਿਖਾਉਣੀ। ਗੈਪ ਵਾਲੀਆਂ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਪੁੱਠੀ ਸਾਈਡ ਤੋਂ। ਪੰਜਵੀਂ ਸਿਲਾਈ ਵਿੱਚ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਆ। ਐਕਸਟਰਾ ਕੁੰਡਾ ਲਾਹ ਲੈਣਾ, ਤਿੰਨ ਕੁੰਡੇ ਪੁੱਠੇ ਬਣਾਉਣੇ, ਇੱਕ, ਦੋ, ਤਿੰਨ। ਤਿੰਨ ਕੁੰਡੇ ਪੁੱਠੇ ਬਣਾ ਲਏ। ਰੈੱਡ ਕਲਰ ਦਾ ਧਾਗਾ ਬਾਹਰ ਨੂੰ ਕਰ ਦੇਣਾ। ਤਿੰਨ ਕੁੰਡੇ ਫਿਰ ਪੁੱਠੇ, ਇੱਕ, ਦੋ, ਤਿੰਨ। ਇਹ ਡਿਜ਼ਾਈਨ ਦੀ ਜਗ੍ਹਾ ਚੇਂਜ ਹੋ ਗਈ। ਸਾਰੀ ਸਿਲਾਈ ਪੰਜਵੀਂ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਤਿੰਨ ਕੁੰਡੇ ਫਿਰ ਬਣਾ ਲੈਣੇ, ਰੈੱਡ ਕਲਰ ਦਾ ਧਾਗਾ ਬਾਹਰ ਨੂੰ ਕਰ ਦੇਣਾ। ਬਣਨੀ ਇਹ ਵੀ ਪਹਿਲੀ ਸਿਲਾਈ ਵਾਂਗ ਹੀ ਆ, ਸਿਰਫ ਡਿਜ਼ਾਈਨ ਦੀ ਜਗ੍ਹਾ ਚੇਂਜ ਹੋਣੀ ਆ। ਧਾਗਾ ਬਸ ਅੰਦਰ ਬਾਹਰ ਨੂੰ ਹੀ ਕਰਨਾ ਵਾ। ਜਿੱਥੇ ਪਹਿਲਾਂ ਨਹੀਂ ਡਿਜ਼ਾਈਨ ਬਣਿਆ, ਜਿਹੜਾ ਗੈਪ ਸੀ ਤਿੰਨ ਕੁੰਡਿਆਂ ਦਾ, ਜਿਹੜਾ ਗੈਪ ਸੀ ਪਹਿਲਾਂ, ਉੱਥੇ ਹੁਣ ਡਿਜ਼ਾਈਨ ਬਣਨਾ ਗੈਪ ਦੇ ਵਿੱਚ। ਇਹ ਪੰਜਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ ਆ। ਫਿਰ ਤਿੰਨ ਕੁੰਡੇ ਬਣਾ ਲੈਣੇ, ਧਾਗਾ ਬਾਹਰ ਨੂੰ ਕਰ ਦੇਣਾ। ਲਾਸਟ ਵਿੱਚ ਚਾਰ ਕੁੰਡੇ ਆ, ਇਹਨਾਂ ਨੂੰ ਵੀ ਐਸੇ ਤਰ੍ਹਾਂ ਹੀ ਬਣਾ ਲੈਣਾ। ਡਿਜ਼ਾਈਨ ਦੀ ਪੰਜਵੀਂ ਸਿਲਾਈ ਕੰਪਲੀਟ ਹੋ ਗਈ ਆ। ਵੇਖੋ, ਜਿੱਥੇ ਗੈਪ ਸੀ ਹੁਣ ਉੱਥੇ ਡੱਬੀ ਬਣਨੀ ਹੈ ਇਸ ਤਰੀਕੇ ਨਾਲ। ਹੁਣ ਫਿਰ ਛੇਵੀਂ ਸਿਲਾਈ ਵੀ ਤੁਸੀਂ ਸੇਮ ਇਸੇ ਤਰ੍ਹਾਂ ਹੀ ਬਣਾਉਣੀ ਆ, ਧਾਗੇ ਨੂੰ ਅੰਦਰ ਨੂੰ ਕਰੀ ਜਾਣਾ, ਕਦੀ ਬਾਹਰ ਨੂੰ। ਸੱਤਵੀਂ ਸਿਲਾਈ ਵੀ ਇਹ ਤਿੰਨ ਸਿਲਾਈਆਂ ਦੋ ਉਸੇ ਤਰ੍ਹਾਂ ਹੀ ਹੁਣ ਬਣਨੀਆਂ ਵਾ। ਪੰਜਵੀਂ ਬਣ ਗਈ, ਛੇਵੀਂ ਵੀ ਇਸੇ ਤਰ੍ਹਾਂ ਇੱਥੇ ਤਿੰਨ ਧਾਗੇ ਆਉਣੇ। ਛੇਵੀਂ ਸੱਤਵੀਂ ਸਿਲਾਈ ਬਣਾ ਕੇ ਅੱਠਵੀਂ ਸਿਲਾਈ ਤੇ ਦਿਖਾਉਣੀ ਜਦੋਂ ਡੱਬੀ ਬਣਨੀ। ਡਿਜ਼ਾਈਨ ਦੀਆਂ ਸੱਤ ਸਿਲਾਈਆਂ ਕੰਪਲੀਟ ਹੋ ਗਈਆਂ। ਅੱਠਵੀਂ ਸਿਲਾਈ ਵੀ ਚੌਥੀ ਸਿਲਾਈ ਵਾਂਗ ਹੀ ਬਣਾਉਣੀ ਆ। ਐਕਸਟਰਾ ਕੁੰਡਾ ਲਾਹ ਲੈਣਾ, ਇੱਕ, ਦੋ, ਤਿੰਨ, ਚਾਰ। ਇਹ ਐਕਸਟਰਾ ਕੁੰਡਾ ਛੱਡ ਕੇ ਚਾਰ ਕੁੰਡੇ ਸਿੱਧੇ ਬਣਾ ਲੈਣੇ। ਧਾਗੇ ਨੂੰ ਹੇਠੋਂ ਦੀ ਇਸ ਤਰੀਕੇ ਨਾਲ ਸਿਲਾਈ ਨੂੰ ਧਾਗਿਆਂ ਦੇ ਹੇਠੋਂ ਦੀ ਪਾਉਣਾ, ਇਹ ਕੁੰਡੇ ਨੂੰ ਇਹਨਾਂ ਦੇ ਉੱਪਰੋਂ ਦੀ ਕਰ ਦੇਣਾ। ਇਹਨੂੰ ਰੈੱਡ ਕਲਰ ਨਾਲ ਬਣਾ ਲੈਣਾ।
ਅੱਗੇ ਫਿਰ ਇੱਕ, ਦੋ, ਤਿੰਨ, ਚਾਰ, ਪੰਜ ਕੁੰਡੇ ਵਾਈਟ ਨਾਲ ਬਣਾ ਲੈਣੇ। ਸਿਲਾਈ ਨੂੰ ਹੇਠੋਂ ਦੀ ਪਾਉਣਾ, ਕੁੰਡੇ ਨੂੰ ਇਹਨਾਂ ਦੇ ਉੱਪਰੋਂ ਦੀ ਕੱਢ ਦੇਣਾ। ਡਿਜ਼ਾਈਨ ਬਣ ਗਿਆ। ਇਹਨੂੰ ਰੈੱਡ ਕਲਰ ਨਾਲ ਬਣਾ ਲੈਣਾ। ਫਿਰ ਪੰਜ ਕੁੰਡੇ ਸਿੱਧੇ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਕੁੰਡੇ ਸਿੱਧੇ। ਅੱਗੇ ਫਿਰ ਹੇਠੋਂ ਦੀ ਸਿਲਾਈ ਨੂੰ ਪਾਉਣਾ, ਇਹ ਕੁੰਡੇ ਨੂੰ ਇਸ ਤਰੀਕੇ ਨਾਲ ਇਹਨਾਂ ਦੇ ਉੱਪਰੋਂ ਦੀ ਕੱਢ ਦੇਣਾ। ਇਹਨੂੰ ਰੈੱਡ ਕਲਰ ਨਾਲ ਬਣਾ ਲੈਣਾ। ਅੱਠਵੀਂ ਸਿਲਾਈ ਵੀ ਸਾਰੀ ਚੌਥੀ ਸਿਲਾਈ ਵਾਂਗ ਬਣਾਉਣੀ। ਇਹ ਮੈਂ ਬਣਾ ਕੇ ਫਿਰ ਦਿਖਾਉਣੀ। ਡਿਜ਼ਾਈਨ ਦੀਆਂ ਅੱਠ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਅੱਠ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਚਾਰ ਸਿਲਾਈਆਂ ਦਾ ਵਿੱਚ ਗੈਪ ਪੈਣਾ, ਫਿਰ ਡਿਜ਼ਾਈਨ ਸ਼ੁਰੂ ਹੋਣਾ। ਇਹ ਡਿਜ਼ਾਈਨ ਨੂੰ ਤੁਸੀਂ ਬੱਚਿਆਂ ਦੇ ਕੋਟੀ ਸਵੈਟਰ 'ਤੇ ਅਪਲਾਈ ਕਰ ਸਕਦੇ ਹੋ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.